247 ਨਿਊਜ਼ ਪੰਜਾਬ ਦੇਖ ਰਿਹਾ ਹੈ ਦਰਸ਼ਕਾਂ ਦਾ ਸਵਾਗਤ ਹੈ ਬਟਾਲਾ ਪੁਲਿਸ ਨੇ ਚੈਨ ਸੰਗਠਨਾਂ ਨੂੰ ਕੀਤਾ ਕਾਬੂ ਲੁੱਟਾਂ ਦਾ ਸੋਨਾ ਖਰੀਦਣ ਵਾਲਾ ਸੁਨੈਰਾ ਵੀ ਕੀਤਾ ਕਾਬੂ ਕੇਸ ਦਰਜ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਬਟਾਲਾ ਪੁਲਿਸ ਦੇ ਐਸਪੀ ਸਿਟੀ ਸੰਜੀਵ ਸ਼ਰਮਾ ਨੇ ਪ੍ਰੈਸ ਵਾਰਤਾ ਦੌਰਾਨ ਦੱਸਿਆ ਕਿ ਬੀਤੀ ਦਿਨਾ ਦਰਮਿਆਨ ਬਟਾਲਾ ਸਿਟੀ ਅੰਦਰ ਚੈਨ ਅਤੇ ਵਾਲੀਆਂ ਸਨੇਚਰਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ ਜਿਸ ਉਤੇ ਬਟਾਲਾ ਸਿਟੀ ਅਤੇ ਸਿਵਲ ਥਾਣਾ ਦੀਆਂ ਟੀਮਾਂ ਨੇ ਮਿਲ ਕੇ ਕੰਮ ਤਸ਼ੀਸ਼ ਕਰਦੇ ਹੋਏ ਦੋ ਸਨੇਚਰਾਂ ਨੂੰ ਕਾਬੂ ਕਰਨ ਦੀ ਕਾਮਯਾਬੀ ਹਾਸਲ ਹੋਈ ਹੈ ਤੁਸੀਂ ਦੇਖ ਰਹੇ ਹੋ 247 ਨਿਊਜ਼ ਪੰਜਾਬ ਬਟਾਲਾ ਤੋਂ ਪੱਤਰਕਾਰ ਅਸ਼ੋਕ ਜਰੈਵਾਲ ਅਨੀਤਾ 베ਦੀ ਦੀ ਖਾਸ ਰਿਪੋਰਟ ਕੁਝ ਦਿਨਾਂ ਦੇ ਵਿੱਚ ਕਾਫੀ ਆਪਣੇ ਸ਼ਹਿਰ ਦੇ ਵਿੱਚ ਚੇਨ ਸਨਿਚਿੰਗ ਦੀ ਜਾਂ ਵਾਲੀਆਂ ਸਨਿਚਿੰਗ ਬਜ਼ੁਰਗੋਂ ਤੋਂ ਜਾਂ ਦੂਸਰੇ ਆਉਟਰ ਤੋਂ ਇਤਨੀਂ ਦੀ ਵਾਰਦਾਤਾਂ ਹੋ ਰਹੀ ਨੇ ਜਿਹਦੇ ਨਾਲ ਆਲਰੇਡੀ ਸਮਾਜ ਵਿੱਚ ਥੋੜੀ ਦਹਿਸ਼ਤ ਪੈਦੀ ਹੈ ਤੇ ਸੈਂਸ ਆਫ ਸਿਕਿਉਰਿਟੀ ਦੀ ਥੋੜੀ ਨਾ ਫੀਲਿੰਗ ਘਟਦੀ ਹੁੰਦੀ ਹੈ ਉਹਦੇ ਵਿੱਚ ਤੇ ਇਹਦੇ ਵਿੱਚ ਪਿਛੇ ਦੀ ਇੱਕ ਵਾਰਦਾਤ ਹੋਈ ਸੀ ਇੱਥੇ ਗਊਸ਼ਾਲਾ ਰੋਡ ਤੇ 17 ਤਰੀਕ ਨੂੰ ਇੱਕ ਬਜ਼ੁਰਗ ਲੇਡੀ ਦੀ ਸਵੇਰੇ 5:30 5 ਵਜੇ ਦੇ ਗੂਗੂ ਤੇ ਹਸਪੀਟਲ ਦੇ ਨੇੜੇ ਕੋਈ ਵਾਲੀ ਹੋਈ ਸੀ ਉਤਤਨੇ ਜਿਨੀ ਤੇ ਉਹ ਤੋਂ ਥੋੜਾ ਅਸੀਂ ਐਕਟਿਵ ਹੋਏ ਸੀ ਸੀਸੀਟੀਵੀ ਖੰਗਾਲੇ ਸਾਰੇ ਆਪਣਾ ਦੇਖੇ ਤੇ ਉਸ ਤੋਂ ਬਾਅਦ ਵਿੱਚ ਜੋ ਸ਼ਮਸ਼ੇਰ ਸਿੰਘ ਇੱਕ ਹਰਪੁਰੇ ਦਾ ਤੇ ਇੱਕ ਪ੍ਰਭਜੋਤ ਖਾਨ ਫਤਕੀਲਾ ਲਾਲ ਸਿੰਘ ਦੇ ਅਸੀਂ ਦੋ ਨੌਜਵਾਨੇ ਤੇ ਜਗਰਕਾਰ ਕੀਤਾ ਗ੍ਰਿਫਤਾਰ ਕਰਕੇ ਪਹਿਲੇ ਤੇ ਅਸੀਂ ਇਹਦੇ ਵਿੱਚ ਤਿੰਨੇ ਟੀਮਾਂ ਲੱਗ ਗਈਆਂ ਕਿਉਂਕਿ ਏਰੀਆ ਸਿਵਲ ਐਂ ਦੇ ਏਰੀਆ ਚ ਵੀ ਹੋਈਆਂ ਨੇ ਉਹ ਬੇਸਿਕਲੀ ਜਿਹੜੀ ਵਾਰਦਾਤ ਸੀ ਉਹ ਸਿਟੀ ਦੀ ਸੀ ਇਦੇ ਵਿੱਚ CIA ਵਾਲੇ ਵੀ ਇਨਵੋਲਵ ਹੋਏ ਅਸੀਂ ਸਾਰਿਆਂ ਦੀ ਮਤ ਲਾ ਕੇ ਟੀਮ ਵਰਕੇ ਸਾਹ ਨੇ ਸਾਰਿਆਂ ਨੂੰ ਆਪਣੇ ਆਪਣੇ SSP ਸਾਹਨੇ ਡਿਊਟੀਆਂ ਵੰਡ ਦਿਆ ਤੁਸੀਂ ਕਿਹੜਾ ਏਰੀਆ ਤੁਸੀਂ ਕਿਹੜਾ ਉਹ ਵੀ SSP ਸਾਹਿਬ ਵੀ ਇਸ ਕਹਿੰਦੇ ਕਿ ਭਈ ਇਹ ਕਰਨੀ ਹੀ ਕਰਨੀ ਹੈ ਟ੍ਰੇਸ ਕੁਛ ਹੋ ਜਾਵੇ ਤਾਂ ਟੀਮਾਂ ਬਣ ਗਈਆਂ ਜੀ ਫਿਰ ਉਹ ਫਿਰ ਜਦੋਂ ਇਸ ਨੂੰ ਅਸੀਂ ਟ੍ਰੇਸ ਕੀਤਾ ਫੜ ਲਿਆ ਉਹਨੂੰ ਫਿਰ ਅਸੀਂ ਪੁੱਛਗਿਛ ਕੀਤੀ ਤੇ ਪੁੱਛਗਿਛ ਚ ਆਪਣਾ ਉਹਨੇ ਮੰਨੀਆਂ ਵਾਰਦਾਤਾ ਪੰਜ ਕਿਤੇ ਗਰੀਬ ਸਿਵਲ ਐਂਡੀਆਂ ਵਾਰਦਾਤਾ ਮੰਨੀਆਂ ਉਦੇ ਵਿੱਚ ਇੱਕ ਚ ਚੈਨੀ ਗਈ ਸੀ ਜੀ ਉਦੇ ਵਿੱਚ 2 ਤੋਲੇ ਦੀ ਕਰੀਬ ਚੈਨੀ ਗਈ ਸੀ ਇੱਕ ਦੇ ਹੋਰ ਮਾਤਾ ਦੀ ਵਾਲੀ ਗਈ ਸੀ ਹੋਰ ਚ ਆਪ ਦੀਆਂ 3 ਵਾਲੀਆਂ ਗਈਆਂ ਸੀ ਇਹਨਾਂ ਦੇ ਇੱਕ ਮਾਤਾ ਦੀ ਵਾਲੀ ਗਈ ਸੀ ਹੋਰ 5 ਟੋਟਲ 5 ਵਾਲੀਆਂ ਦੀ ਉਹਨੇ ਵਾਰਦਾ ਤਾਂ ਮੰਨੀ ਫਿਰ ਜਦੋਂ ਨਜੀਰ ਪੁੱਛ ਕੇ ਇਸ ਕੀਤੀ ਕਿ ਵਾਲੀਆਂ ਤੁਸੀਂ ਕੀ ਕਰਦੇ ਕਿੱਥੇ ਕਰਦੇ ਹੋ ਉਹਨੇ ਫਿਰ ਦੱਸਿਆ ਕਿ ਇੱਥੇ ਸ਼ਹਿਰ ਦਾ ਇੱਕ ਜੁਵਲਰ ਆ ਅਸੀਂ ਬੜੇ ਚਿਰ ਤੋਂ ਇਹ ਵੀ ਗੱਲ ਸਾਹਮਣੇ ਆਂਦੀ ਹੈ ਅਸੀਂ ਉਹਨਾਂ ਨੂੰ ਇੱਕ ਪਰਚੇ 'ਚ ਅਰੈਸਟ ਵੀ ਕਰ ਲਿਆ ਸਿਵਲ ਲਾਇਨ ਵਾਲੇ ਮੁਕਦਮੇ 'ਚ ਆਪਣੇ ਸਿਟੀ ਵਾਲੇ ਮੁਕਦਮੇ ਦੇ ਵਿੱਚ ਵੀ ਅੱਜ ਅਰੈਸਟ ਅਸੀਂ ਡਾੜ ਰਹੇ ਹਾਂ ਉਹਦੀ ਉਹਦੀ ਪ੍ਰੋਡਕਸ਼ਨ ਰਨ ਤੇ ਲਿਆ ਕੇ ਅੱਜ ਕੋਰਟ 'ਚ ਪੇਸ਼ ਕਰ ਰਹੇ ਹਾਂ ਅਸੀਂ ਤੇ ਉਤੋਂ ਹੋਰ ਮਜੀਦ ਅਸੀਂ ਕਰਾਂਗੇ ਬਰਾਮਦਗੀ ਵੀ ਹੋਏਗੀ ਪੁੱਛਗਿੱਛ ਹੋਏਗੀ ਤੇ ਇਹ ਵੀ ਸਾਡੇ ਧਿਆਨ 'ਚ ਆਇਆ ਕਿ ਸ਼ਹਿਰ ਦੇ ਜਿਹੜੇ ਹੋਰ ਸਨੈਚਰ ਸੀ ਸ਼ਾਇਦ ਉਹ ਵੀ ਇਹਨੂੰ ਸਮਾਨ ਦਿੰਦੇ ਰਹੇ ਹੋਣ ਇਹਦੇ ਨਾਲ ਇਹ ਹੁੰਦਾ ਕਿ ਜਦੋਂ ਕਿਸੇ ਚੋਰ ਦੇ ਸਮਾਨ ਦੀ ਜਿਹੜੀ ਕੱਪਟਕ ਹੋ ਜਾਂਦੀ ਹੈ ਉਹਨੂੰ ਥੋੜੇ ਪੈਸੇ ਮਿਲ ਜਾਂਦੇ ਉਹਦਾ ਵੀ ਹੌਸਲਾ ਵੱਧ ਜਾਂਦਾ ਜਿਸ ਵੇਲੇ ਕੋਈ ਚੋਰੀ ਦਾ ਮਾਲ ਕੋਈ ਖਰੀਦਦਾ ਹੀ ਨਹੀਂ ਤੇ ਫਿਰ ਉਹ ਵੀ ਡੀਮੋਡਲਾਈਜ਼ ਕਹ ਲੋ ਜਾਂ ਦੂਸਰੇ ਕਹੋ ਇਸ ਪਾਸੇ ਨੂੰ ਪ੍ਰਫੁੱਲਤ ਨਹੀਂ ਹੁੰਦੇ ਇਸ ਇਸ ਤਰ੍ਹਾਂ ਦਾ ਉਹਨਾਂ ਦਾ ਕੰਮ ਤੇ ਥੋੜਾ ਡਾਊਨ ਹੁੰਦੇ ਨੇ ਪਰ ਇਹ ਇਹ ਸਮਾਜ ਦੇ ਜਿਹੜੇ ਇਸ ਤਰ੍ਹਾਂ ਦੇ ਜੁਐਲਰਸ ਸਾਰੇ ਜੁਐਲਰਸ ਨਹੀਂ ਇਸ ਤਰ੍ਹਾਂ ਬੜੇ ਵਧੀਆ ਤੇ ਬਟਾਵੜਾ ਸ਼ਹਿਰ ਦੇ ਵਿੱਚ ਜੁਐਲਰ ਐਸੋਸੀਏਸ਼ਨ ਬੜੀ ਤਗੜੀ ਬਣ ਪਈ ਹੈ ਨਾਮੀ ਜੁਵਲਰਸ ਜਾਂ ਦੂਸਰੇ ਇਸ ਤਰੀਕੇ ਦਾ 1 2 1 ਕਾ 2 ਕਾ ਜਿਹੜੇ ਹੁੰਦੇ ਨੇ ਉਹਦੇ ਨਾਲ ਸਾਰੀ ਬਰਾਦਰੀ ਦਾ ਨਾਮ ਬਦਨਾਮ ਹੁੰਦਾ ਟੋਟਲ ਕਿੰਨੀਆਂ ਵਾਰਦਾਤਾਂ ਪੇਸ਼ ਹੋਈਆਂ ਵਾਰਦਾਤਾਂ ਇਹਦੇ ਵਿੱਚ 6 ਤੇ 5 11 ਵਾਰਦਾਤਾਂ ਪੇਸ਼ ਹੋਈਆਂ ਜਿਹੜੇ ਦੋ ਕੁ ਦਿਨੇ ਪੜਿਆ ਜੀ ਇਹਨਾਂ ਦੀ ਫੈਮਿਲੀ ਬੈਕਗ੍ਰਾਉਂਡ ਕੀ ਆ ਕ੍ਰਿਮੀਨਲ ਬੈਕਗ੍ਰਾਉਂਡ ਕ੍ਰਿਮੀਨਲ ਬੈਕਗ੍ਰਾਉਂਡ ਤੇ ਹਜੇ ਤੱਕ ਦੀ ਕੋਈ ਆਈ ਨਹੀਂ ਕਿਉਂਕਿ ਪ੍ਰੀਵੀਅਸਲੀ ਇਹ ਕਨਵਿਕਟਡ ਨਹੀਂ ਹਏ ਸੀ ਤੇ ਫੈਮਿਲੀ ਦੇ ਵਿਲੇ ਹੀ ਨੇ ਜੀ ਕੋਈ ਦਸ ਐ ਨਾ ਇਹ ਬਟਾਲੇ ਕੀ ਕਰਦੇ ਸੀ ਕਿ ਆਪਣੇ ਬਟਾਲੇ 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 ਅਜੇ ਤੱਕ ਦੇ ਅਜੇ ਤੱਕ ਵੀ ਸਾਡੇ ਕੋਲ ਕਸਟਡੀ 'ਚ ਨੇ ਤੇ ਅਜੇ ਤੇ 11 ਦੇ ਕਰੀ ਤੁਹਾਡੀਆਂ ਹਾਂ 11 ਹੋ ਗਏ ਸਿਟੀ ਸਿਵਲ ਆਂਦੀ ਹਾਂ ਦੋਵਾਂ ਦਾ ਰੋਲ ਬਣੇ ਨਹੀਂ ਨਹੀਂ ਯਾਰ ਦੋਸਤ ਨਹੀਂ ਜੀ ਇਹ ਕਿਹਦਾ ਜੁੜੀ ਕਿਸ ਤਰ੍ਹਾਂ ਵਿੱਚ ਇਹਦਾ ਜਿਹੜਾ ਹਾਂਜੀ ਜਿਹੜਾ ਸੁਨੇਹਾ ਇਸ ਕੇਸ ਦੇ ਉਹਨੂੰ ਵੀ ਅਰੈਸਟ ਕਰਕੇ ਉਹ ਵੀ ਉਹਨੂੰ ਵੀ ਜ ਉਹ ਉਹਨੂੰ ਉਹਨੂੰ ਵੀ ਉਜਵਲ ਹੰਡਾ ਜੀ ਇਥੋਂ ਸ਼ਹਿਰ ਦੇ ਉਹਨੂੰ ਉਹ ਕਿੰਨਾ ਕੁ ਸਮਾਨ ਲੈ ਚੁੱਕਿਆ ਜੀ ਹਜੇ ਤੱਕ ਅਜੇ ਤੱਕ ਤੇ ਜਿਹੜੀ ਆ ਇਹ ਵਾਰਦਾਤਾਂ ਵਾਲਾ ਜਿਹੜਾ ਮੈਂ ਦੱਸਿਆ ਸਮਾਨ ਲਗਭਗ ਸਾਰਾ ਉਹਦੇ ਥਰੂ ਹੀ ਹੋਇਆ ਸੀ ਜਿਹੜਾ ਉਜਵਲ ਹੰਡਾ ਜੀ ਉਹ ਕਿੰਨੀ ਕੀ ਦੇਰ ਤੋਂ ਚੋਰੀ ਦਾ ਸਮਾਨ ਲੈ ਰਿਹਾ ਇਹ ਉਜਵਲ ਹੰਡੇ ਤੋਂ ਅਜੇ ਅਸੀਂ ਦੂਸਰੇ ਮੁਕਦਮੇ ਦੇ ਵਿੱਚ ਪੁੱਛ ਕੇ ਸੀ ਪਹਿਲੇ ਮੁਕਦਮੇ ਵਿੱਚ ਦੇ ਪાંਜੀ ਹੋਈਆਂ ਸੀ ਦੂਸਰੇ ਸਵਤਮੇ ਤੇ ਵੀ ਜੇ ਵੀ ਅਸੀਂ ਲਿਆ ਰਹੇ ਥੋੜਾ ਜਿਹਾ ਸਮਾਨ ਦਾ ਸੌਦਾ ਕਿੱਦਾਂ ਹੁੰਦਾ ਸੀ ਜੀ ਇਹਨਾਂ ਦਾ ਨਹੀਂ ਆਪ ਹੀ ਆਪ ਹੀ ਮੈਂ ਤਾਂ ਹੀ ਉਹ ਕਹਿ ਰਿਹਾ ਜੀ ਕਿ ਕੱਲਾ ਇਹ ਨਹੀਂ ਸਨੇਚਰ ਹੋਣਗੇ ਜਿਹੜੇ ਸ਼ਹਿਰ ਦੇ ਦੂਸਰੇ ਸਨੇਚਰ ਹੋਣਗੇ ਸ਼ਾਇਦ ਇਸ ਤਰ੍ਹਾਂ ਇੱਕ ਦੂਜੇ ਨੂੰ ਅਸੀਂ ਦੱਸ ਦਿੰਦੇ ਨਾ ਕਿ ਫੁਲਾਣੀ ਦਸ ਪਾਦੀ ਦੀ ਹੈ ਕੋਈ ਉਹ ਸਮਾਨ ਤੋਲ ਤੋਲ ਭਾਅ ਜੀ ਜਿਹੜਾ ਆਪਣਾ ਪੰਜਾਬੀ ਦੀ ਕਹਾਵਤ ਹੁੰਦੀ ਹੈ ਜੀ ਬਸ ਚੋਰੀ ਦਾ ਮਾਲ ਤੇ ਡਾਂਗਾ ਦਾ ਕਾਜ ਉਹ ਜਿਹੜੀ ਆਈ ਗੱਲ ਹੀ ਕਿ ਸਾਹਮਣੇ ਉਹ ਚੀਨੀ ਦਾ ਬੜਾ ਓਨੇ ਪੋਨੇ ਦੇ ਰੇਟਾਂ ਦੇ ਵਿੱਚ ਇਹ ਤਾਂ ਗੱਲ ਹੋਈ ਸੀ ਇਸ ਸਪਰੇਸ ਹੋਂਦਾ ਪੁਲਿਸ ਤਹਿਤ ਵੀ ਇਹ ਸੁਨੇਹਾਰੇ ਹਾਂ ਦੀ ਕਿੰਨੀ ਥਰ ਮੇਦੀ ਚੋਰੀ ਦਾ ਮਾਲ ਖਰੀਦਣ ਵਾਲਿਆਂ ਵਾਸਤੇ ਔਰ ਸਨੈਚਿੰਗ ਨੂੰ ਠੱਲ ਪੈਣੀ ਕਮ ਸੇ ਕਮ ਨਹੀਂ ਮੈਂ ਇਹ ਨਹੀਂ ਕਹਿੰਦਾ ਕਿ ਇਹ ਦੋ ਸਿਨੇਚਰ ਫੜੇ ਜਾਣ ਨਾਲ ਅਸੀਂ ਮੈਂ ਕਹਿ ਦਵਾਂ ਕਿ ਬਟਾਲੇ ਦੇ ਵਿੱਚ ਠੱਲੀ ਪੈ ਜਾਊਗੀ ਬਟ ਇਹ ਹੈ ਕਿ ਅਸੀਂ ਇਸ ਦਿਸ਼ਾ ਵੱਲ ਤੁਰ ਪਏ ਹਾਂ ਕੁਝ ਅਸਰ ਜ਼ਰੂਰ ਹੋਵੇਗਾ ਪਲੱਸ ਜਿਹੜੇ ਜਿਹੜੇ ਇਹ ਮਾਲ ਖਰੀਦਣ ਦੇ ਆਦੀ ਨੇ ਚੋਰੀ ਦਾ ਮਾਲ ਲੈਣ ਲਈ ਉਹਨਾਂ ਨੂੰ ਵੀ ਪਤਾ ਲੱਗ ਜਾਵੇਗਾ ਕਿ ਬਈ ਜਸਟ ਜਦੋਂ ਫੜੇ ਜਾਂਦਾ ਤੇ ਸਮਾਨ ਵਾਪਸ ਕਰਨ ਦਾ ਕਰਕੇ ਗੱਲ ਛੁੜਕਾਰਾ ਨਹੀਂ ਹੋਣਾ ਇਹਨਾਂ ਤੇ ਕੇਸ ਵੀ ਰਜਿਸਟਰਡ ਹੋਣਾ ਤੇ ਬਰਾਬਰ ਦੀ ਉਹਨਾਂ ਨੂੰ ਹਵਾਲਾ ਤੇ ਸੇਮ ਪਰਚੇ ਵਿੱਚ ਪਾ ਕੇ ਜਾਵੇਗਾ ਜੀ ਸਰ ਬਾਬੇ ਦਾ ਮਿਲਦਾ ਆ ਰਿਹਾ ਸੱਖਾਂ ਸੰਗਤ ਹੁੰਦੀ ਹੈ ਉੱਥੇ ਐਵਰੇਜ ਸਨੇਚਰ ਨਾਲ ਜ਼ਿਆਦਾ ਮੌਸਮ ਸਨੇਚਰ ਤੇ ਨਾਲ ਅਸੀਂ ਪਬਲਿਕ ਨੂੰ ਵੀ ਅਫੇਅਰ ਕਰਾਂਗੇ ਅਸੀਂ ਆਪਣੀਆਂ ਵੀ ਸਾਡੀਆਂ ਸੀਆਈ ਇਹਦੀਆਂ ਸਪੈਸ਼ਲ ਬ੍ਰਾਂਚ ਦੀਆਂ ਵੀ ਟੀਮਾਂ ਲੱਗੀਆਂ ਨੇ ਇਸ ਵੇਲੇ ਚ ਰਸ਼ ਵਿੱਚ ਤੁਹਾਨੂੰ ਇਨ ਪਾਸ ਤੁਸੀਂ ਵੀ ਦੇਖਿਆ ਹੋਣਾ ਕਿ ਸਨਾਚਿੰਦੀ ਘਟ ਤੋਂ ਚੋਰੀ ਜਿਹੜੀ ਜੇਬ ਪਤਰੇ ਦੀ ਉਹ ਕਾਫੀ ਸ਼ਿਕਾਇਤ ਆ ਅਸੀਂ ਉਸ ਨੂੰ ਬੰਦੇ ਨਜ਼ਰ ਰੱਖ ਕੇ ਵੀ ਨਾ ਉਸ ਤਰੀਕੇ ਨਾਲ ਪਲਾਨਿੰਗ ਕਰ ਰਹੇ ਹਾਂ ਕਿੰਨੇ ਦਾ ਸਮਾਨ ਹੈ ਸਮਾਨ ਹੁਣ ਅਸੀਂ ਜੇ ਵੈਲਿਊਏਟ ਅੱਜ ਕੱਲ ਦੇ ਰੇਟਾਂ 'ਚ ਕਰੀਏ ਤਾਂ ਫਿਰ ਕਾਫੀ ਲੱਖਾਂ ਦੀ ਬਣ ਜਾਂਦਾ ਹੀ ਫਿਰ ਭਾਵੇਂ 11 ਤੇ ਉਹਦੇ ਚ ਵਾਲੀਆਂ ਹੋਈਆਂ ਤੇ ਵੀ ਕਿ ਚੰਨੀ ਹੋ ਗਈ 1 ਡੋਲੇ ਦੀ ਤੇ ਕੱਲੀ ਚੰਨੀ ਸੀ ਹਾਂਜੀ